ਸਤਿ ਸ੍ਰੀ ਅਕਾਲ ਕਿਸਾਨ ਦੋਸਤੋ ਅੱਜ ਦੀ ਇਹ ਜਿਹੜੀ ਜਾਣਕਾਰੀ ਹੈਗੀ ਆ ਅਸੀਂ ਉਹਨਾਂ ਕਿਸਾਨ ਭਰਾਵਾਂ ਵਾਸਤੇ ਲੈ ਕੇ ਆਏ ਆ ਜਿਹੜੇ ਕਪਾਹ ਦੀ ਖੇਤੀ ਕਰਦੇ ਨੇ ਦੋਸਤੋ ਇਹ ਜਿਹੜੀ ਕਪਾਹ ਦੀ ਫਸਲ ਹੁੰਦੀ ਆ ਉਸ ਉੱਤੇ ਐਮਐਸਪੀ ਦੇਣ ਅਤੇ ਉਸ ਦਾ ਖਰੀਦਣ ਦਾ ਜਿਹੜਾ ਜਿੰਮਾ ਹੈਗਾ ਉਹ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਲਿਮਟਿਡ ਇੱਕ ਅਦਾਰਾ ਹੈਗਾ ਉਹਨਾਂ ਵੱਲੋਂ ਕੀਤਾ ਜਾਂਦਾ ਸੋ ਹੁਣ ਜਿਹੜੇ ਕਿਸਾਨ ਕਪਾਹ ਦੀ ਕੀਟਤੀ ਕਰਦੇ ਨੇ ਅਤੇ ਉਹ ਆਪਣੀ ਫਸਲ ਨੂੰ ਐਮਐਸਪੀ ਤੇ ਵੇਚਣਾ ਚਾਹੁੰਦੇ ਨੇ ਉਹਨਾਂ ਵਾਸਤੇ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਨੇ ਇੱਕ ਕਿਸਾਨ ਕਪਾਹ ਕਿਸਾਨ ਮੋਬਾਈਲ ਐਪਲੀਕੇਸ਼ਨ ਬਣਾਈ ਹੈ ਹੁਣ ਕਿਸਾਨਾਂ ਨੂੰ ਐਮਐਸਪੀ ਤੇ ਆਪਣੀ ਫਸਲ ਵੇਚਣ ਵਾਸਤੇ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਉਹ ਇਹ ਜਿਹੜਾ ਮੋਬਾਈਲ ਐਪਲੀਕੇਸ਼ਨ ਹੈ ਨੋਟ ਕਰ ਲਓ ਕਪਾਹ ਕਿਸਾਨ ਮੋਬਾਈਲ ਐਪ ਇਸ ਉੱਤੇ ਤੁਹਾਡਾ ਰਜਿਸਟਰਡ ਹੋਣਾ ਲਾਜ਼ਮੀ ਹੈ ਜੀ ਰਜਿਸਟ੍ਰੇਸ਼ਨ ਕਿਸਾਨ ਖੁਦ ਹੀ ਕਰਵਾ ਸਕਦੇ ਨੇ ਇਹ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਹੀ ਕਿਸਾਨ ਆਪਣੀ ਕਪਾਹ ਨੂੰ ਵੇਚਣ ਵਾਸਤੇ ਜਿਹੜੀ ਆਪਣੀ स्लॉट ਦੀ ਬੁਕਿੰਗ ਕਰ ਸਕਦੇ ਨੇ ਉਹ ਵੀ ਆਨਲਾਈਨ ਹੀ ਕਰਨੀ ਪਊਗੀ ਕਿੱਥੇ ਕਿੱਥੇ ਸਲੋਟ ਬੁਕਿੰਗ ਕਰਵਾਈ ਜਾ ਸਕਦੀ ਹੈ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਆ ਕਿਸਾਨ ਦੋਸਤੋ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਕਿ ਤੁਸੀਂ ਜਿਹੜੀ ਆਪਣੀ ਰਜਿਸਟ੍ਰੇਸ਼ਨ ਕਰਾਉਣੀ ਹੈ ਰਜਿਸਟ੍ਰੇਸ਼ਨ ਕਰਵਾਉਣ ਵਾਸਤੇ ਤੁਹਾਡੇ ਕੋਲੇ ਕਿਹੜੇ ਡਾਕੂਮੈਂਟਸ ਹੋਣੇ ਚਾਹੀਦੇ ਨੇ ਜਦੋਂ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾਉਣੀ ਆ ਸੋ ਉਹਦੇ ਵਾਸਤੇ ਜ਼ਰੂਰੀ ਹੈ ਇੱਕ ਤਾਂ ਜਿਹੜਾ ਜਿਹੜਾ ਪਿਛਲਾ ਸੌਣੀ ਸੀਜ਼ਨ ਹੈ ਜਿਹੜਾ ਆਪਣਾ ਲੰਘ ਕੇ ਗਿਆ ਸਾਲ 2024 ਤੇ 25 ਦਾ ਤੁਹਾਡੇ ਕੋਲ ਉਸ ਦੀ ਗਿਰਦਾਵਰੀ ਹੋਣੀ ਚਾਹੀਦੀ ਹੈ ਜਿਸ ਗਿਰਦਾਵਰੀ ਦੇ ਵਿੱਚ ਦਿਖਾਇਆ ਹੋਵੇ ਕਿ ਤੁਹਾਡਾ ਜਿਹੜਾ ਕਪਾਹ ਦੇ ਅਧੀਨ ਕਿਹੜਾ ਖੇਤਰ ਸੀਗਾ ਉਹ ਸਰਕਾਰੀ ਵੈਬਸਾਈਟ ਦੇ ਵਿੱਚ ਦਿਖਾਇਆ ਹੋਵੇ ਇਸ ਤੋਂ ਇਲਾਵਾ ਜਿਹੜਾ ਤੁਸੀਂ ਮੌਜੂਦਾ ਸਾਲ ਵਾਸਤੇ ਪੰਜਾਬ ਸਰਕਾਰ ਦੇ ਖੇਤੀਬਾੜੀ ਵਿਭਾਗ ਤੋਂ ਸਬਸਿਡੀ ਸਰਟੀਫਿਕੇਟ ਤੁਹਾਨੂੰ ਇਸ਼ੂ ਹੋਇਆ ਇੱਕ ਤੁਹਾਡੇ ਕੋਲ ਉਹ ਵੀ ਹੋਣਾ ਲਾਜ਼ਮੀ ਹੈਗਾ ਕਿਉਂਕਿ ਉਹ ਦੋਨੋਂ ਡਾਕੂਮੈਂਟਸ ਅਪਲੋਡ ਹੋਣੇ ਲਾਜ਼ਮੀ ਆ ਉਸ ਤੋਂ ਬਾਅਦ ਹੀ ਜਿਹੜੀ ਤੁਹਾਡੀ ਰਜਿਸਟ੍ਰੇਸ਼ਨ ਆ ਜਿਹੜੀ ਉਹ ਕਪਾਹ ਮੋਬਾਈਲ ਕਪਾਹ ਕਿਸਾਨ ਮੋਬਾਈਲ ਐਪਲੀਕੇਸ਼ਨ ਤੇ ਅਪਲੋਡ ਹੋਊਗੀ ਤੇ ਉਸ ਤੋਂ ਬਾਅਦ ਤੁਹਾਡੀ ਰਜਿਸਟ੍ਰੇਸ਼ਨ ਉਹ ਹੋਊਗੀ ਤੇ ਜਦੋਂ ਤੁਹਾਡੀ ਰਜਿਸਟ੍ਰੇਸ਼ਨ ਮੁਕੰਮਲ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਕਪਾਹ ਵਿਚਣ ਵਾਸਤੇ स्लॉट ਬੁਕਿੰਗ ਕਰਵਾ ਸਕਦੇ ਹੋ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਲਿਮਟਿਡ ਨੇ ਜਿਹੜੇ स्लots ਨੇ ਇਹ ਪੰਜਾਬ ਦੇ ਜਿਹੜੀ ਕਾਟਨ ਬੈਲਟ ਹੈਗੀ ਆ ਉਹਦੇ ਵਿੱਚ ਜਿਹੜੇ ਵੱਡੀਆਂ-ਵੱਡੀਆਂ ਪੈਂਦੀਆਂ ਨੇ ਉੱਥੋਂ ਦੀ ਜਿਹੜੀ स्लॉट ਬੁਕਿੰਗ ਉਹ ਖੋਲ ਦਿੱਤੀ ਹੈ ਇਹ स्लॉट ਬੁਕਿੰਗ ਕਿੱਥੇ-ਕਿੱਥੇ ਹੈਗੀ ਆ ਉਹ ਤੁਹਾਨੂੰ ਸ਼ਹਿਰਾਂ ਦੇ ਨਾਮ ਵੀ ਦੱਸ ਦਿੰਦੇ ਆ ਤੁਸੀਂ ਨੋਟ ਕਰ ਲਓ ਅਬੂ ਹਰ ਫਾਜ਼ਿਲ ਕਾ ਮਲੋਟ ਮੁਕਸਰ ਸਾਹਿਬ ਗਿੱਦੜਵਾਹਾ ਬਠਿੰਡਾ ਸੰਗਤ ਤਪਾ ਮੋੜ ਮਾਨਸਾ ਸੰਧੂਲਗੜ ਕਿਲਿਆਵਾਲੀ ਅਤੇ ਬੁੱਢਲਾਡਾ ਇਹ ਸ਼ਹਿਰਾਂ ਦੀਆਂ ਮੰਡੀਆਂ ਦੇ ਵਿੱਚ ਤੁਸੀਂ ਆਪਣੀ स्लॉट ਬੁਕਿੰਗ ਕਰਵਾ ਸਕਦੇ ਹੋ ਕਪਾਹ ਵੇਚਣ ਵਾਸਤੇ ਸੋ ਦੋਸਤੋ ਇਹਦੇ ਵਾਸਤੇ ਇਹ ਵੀ ਜ਼ਰੂਰੀ ਹੈ ਕਿ ਜਦੋਂ ਤੁਹਾਨੂੰ ਜਿਹੜੀ ਐਮਐਸਪੀ ਤੇ ਕਪਾਹ ਖਰੀਦਣ ਵਾਲੀ ਜਿਹੜੀ ਤੁਹਾਨੂੰ ਗੱਲ ਕੀਤੀ ਹੈ ਉਹਦੇ ਵਾਸਤੇ ਜ਼ਰੂਰੀ ਹੈ ਇੱਕ ਤਾਂ ਤੁਹਾਨੂੰ ਰਜਿਸਟ੍ਰੇਸ਼ਨ ਬਹੁਤ ਜ਼ਰੂਰੀ ਹੈ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਜਿਹੜੀ ਪ੍ਰਵਾਨਗੀ ਦਿੱਤੀ ਜਾਣੀ ਹੈ ਉਹ ਵੀ ਲਾਜ਼ਮੀ ਹੈ ਉਸ ਤੋਂ ਬਾਅਦ ਹੀ ਤੁਸੀਂ ਐਮਐਸਪੀ ਦਾ ਆਪਣਾ ਲਾਭ ਲੈ ਸਕਦੇ ਹੋ ਇਸ ਦੇ ਨਾਲ ਹੀ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਲਿਮਟਿਡ ਨੇ ਇੱਕ ਕਿਸਾਨਾਂ ਨੂੰ ਇੱਕ ਇਹ ਵੀ ਬੇਨਤੀ ਕੀਤੀ ਹੈ ਕਿ ਜਦੋਂ ਤੁਸੀਂ ਆਪਣੀ ਕਪਾਹ ਨੂੰ ਵੇਚਣ ਵਾਸਤੇ ਮੰਡੀਆਂ 'ਚ ਲੈ ਕੇ ਆਓ ਤਾਂ ਜਿਹੜੀ ਤੁਹਾਡੀ ਕਪਾਹ ਉਹ ਬਿਲਕੁਲ ਸੁੱਕੀ ਹੋਣੀ ਚਾਹੀਦੀ ਆ ਉਹਦੇ ਵਿੱਚ ਨਮੀ ਐ ਜਿਹੜੀ 12% ਤੋਂ ਜ਼ਿਆਦਾ ਬਿਲਕੁਲ ਨਹੀਂ ਹੋਣੀ ਚਾਹੀਦੀ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿਸੇ ਤਰ੍ਹਾਂ ਦੀ ਖੱਜਲ ਖਵਾਰੀ ਤੋਂ ਤੋਂ ਬਚਣ ਵਾਸਤੇ ਆਪਾਂ ਨੂੰ ਚਾਹੀਦਾ ਕਿ ਆਪਾਂ ਜਿਹੜੀ ਇਹ ਸੁੱਕੀ ਕਪਾਹ ਦੀ ਫਸਲ ਲੈ ਕੇ ਜਾਈਏ ਅਗਰ ਤੁਹਾਨੂੰ ਇਸ ਪ੍ਰੋਸੈਸ ਬਾਰੇ ਜਾਂ ਇਸ ਅਗਰ ਕਿਸੇ ਤਰ੍ਹਾਂ ਦੀ ਹੋਰ ਫਰਦਰ ਇਨਫਰਮੇਸ਼ਨ ਚਾਹੀਦੀ ਹੈ ਤਾਂ ਤੁਸੀਂ ਇੱਕ ਮੋਬਾਈਲ ਨੰਬਰ ਨੋਟ ਕਰ ਲਓ ਜਿਹੜਾ ਆਪਣੇ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਲਿਮਟਿਡ ਨਾਲ ਸੰਬੰਧਿਤ ਹੈਗਾ 94658 51174 ਇਸ ਨੰਬਰ ਤੇ ਤੁਸੀਂ ਕਾਲ ਕਰਕੇ ਜਾਂ WhatsApp ਮੈਸੇਜ ਕਰਕੇ ਤੁਸੀਂ ਹਰ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹੋ ਸੋ ਕਿਸਾਨ ਦੋਸਤੋ ਤੁਹਾਨੂੰ ਅਪੀਲ ਹੈਗੀ ਆ ਤੁਹਾਨੂੰ ਬੇਨਤੀ ਹੈਗੀ ਆ ਕਿ ਜੇਕਰ ਤੁਸੀਂ ਆਪਣੀ ਕਪਾਹ ਦੀ ਫਸਲ ਨੂੰ ਐਮਐਸਪੀ ਤੇ ਵਧੀਆ ਤਰੀਕੇ ਨਾਲ ਵੇਚਣਾ ਚਾਹੁੰਦੇ ਹੋ ਤਾਂ ਜਿਹੜਾ ਇਹ ਕਪਾਹ ਕਿਸਾਨ ਮੋਬਾਈਲ ਐਪਲੀਕੇਸ਼ਨ ਹੈਗੀ ਆ ਇਹਦੇ ਤੇ ਆਪਣੀ ਇਸ ਸੇਕਿੰਗ ਜਰੂਰ ਕਰਵਾਓ ਸੋ ਦੋਸਤੋ ਇਹ ਜਾਣਕਾਰੀ ਤੁਹਾਡੇ ਵਾਸਤੇ ਹੈਗੀ ਆ ਤੁਹਾਡੇ ਸਾਥੀਆਂ ਵਾਸਤੇ ਹੈਗੀ ਆ ਖੁਦ ਵੀ ਅਸੀਂ ਜਾਣਕਾਰੀ ਦਾ ਲਾਭ ਲਓ ਤੇ ਆਪਣੇ ਹੋਰ ਕਿਸਾਨ ਦੋਸਤ ਜਿਹੜੇ ਕਪਾਹ ਦੀ ਖੇਤੀ ਕਰਦੇ ਨੇ ਉਹਨਾਂ ਤੱਕ ਵੀ ਇਹ ਮੈਸੇਜ ਯੂਰਪ ਚਾਓ ਬਹੁਤ ਬਹੁਤ ਧੰਨਵਾਦ